ਆ ਟਰੈਕਟਰ ਆ ਵੱਡੇ ਪੱਧਰ ਦੇ ਕੋਈ 40 45 ਟਰੈਕਟਰ ਜਿਹੜੇ ਆ ਇੱਥੇ ਬਹੁਤ ਵੀ ਆਪਣੇ ਕੋਲ ਹੁੰਦਾ ਆ ਤਿਆਰ ਆ ਖੁਸ਼ਹਾਲਾ ਤੋਂ ਆ ਨੱਗ ਰਿਹਾ ਆ ਚਾਰ ਪੱਤਾਂ ਵਾਲਾ ਉਹ ਬਹੁਤ ਖਾਤਿਆ ਜਿਹੜਾ ਬਰਦਾਸ਼ਪੁਰ ਤੋਂ ਜਿੱਥੇ ਆ ਰਿਹਾ ਕੋਲੋਂ ਭਾਈ ਉਹ ਜਿੰਦਾ ਸਰਕਾਰ ਨੇ ਉਸ ਦਿਨ ਖਾਲੀਆਂ ਅਸਾਮੀਆਂ ਦਾ ਚੋਣ ਚੋਣ ਪੈਸੇ ਸਿੱਧੇ ਤਰ੍ਹਾਂ ਹੀ ਪਾਉਣੋ ਸਿੱਧੇ ਤਰ੍ਹਾਂ ਹੀ ਪਾਉਣੋ ਅਸੀਂ ਸ਼ੁਰੂ ਕਰ ਰਹੇ ਹਾਂ ਚਲੋ ਬਈ ਸ਼ਾਬਾਸ਼ ਤੁਸੀਂ ਦੇਖ ਲਓ ਯੋਰਾ ਦੇ ਉਹ ਕਰ ਦੇ ਨਾ ਕਰ ਉਹ ਪੱਤਰ ਦੀ ਵਰਤ ਕਰ ਰਿਹਾ ਉਹਦੇ ਨਾਲ ਚ ਕਾਲੀਆਂ ਦੇ ਨਾਲ ਸਮਝੋੜ ਕੇ ਇਹ ਬਿਆਨਬਾਜ਼ੀ ਜਿਹੜੀ ਕੀਤੀ ਆ ਇਹ ਤੇਰੀ ਬਿਆਨਬਾਜ਼ੀ ਜਿਹੜੀ ਆ ਬੇਹੁੱਦੀ ਆ ਤਰਕਹੀਣ ਆ ਕੋਈ ਤਰਕ ਨਹੀਂ ਹੈਗਾ ਕਿਉਂਕਿ ਐਸ ਵळे ਜਿਹੜੀਆਂ ਦਿੱਲੀ ਦੀਆਂ ਧਾੜਾਂ ਇੱਥੇ ਪੰਜਾਬ ਦੇ ਵਿੱਚ ਬੈਠੀਆਂ ਹਰ ਮੰਤਰੀ ਦੇ ਨਾਲ ਇੱਕ ਦਿੱਲੀ ਦਾ ਬੰਦਾ ਲੱਗਾ ਪਿਆ ਵਾ ਇਹਦੇ ਨਾਲ ਪੰਜਾਬ ਦਾ ਵਿਭਾਗ ਦਾ ਚੇਅਰਮੈਨ ਐ ਪੂਲੀਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਜਿਹੜਾ ਉਹ ਵੀ ਜਿਹੜਾ ਉਹ ਦਿੱਲੀ ਤੋਂ ਲਾਇਆ ਕਿ ਪੰਜਾਬ ਦੇ ਵਿੱਚ ਪੜੇ ਵਿਖੇ ਨੌਜਵਾਨਾਂ ਦੀ ਜਾਂ ਪੰਜਾਬੀਆਂ ਦੀ ਘਾਟ ਆ ਐਸ ਵੇਲੇ ਦੋ ਜਿਹੜੀ ਹਥੀ ਦੀ ਪੰਜਾਬ ਨੂੰ ਲਟਾ ਰਿਆ ਪੰਜਾਬ ਦੇ ਵਿੱਚ ਜਿਹੜੀਆਂ ਦਿੱਲੀ ਦੀਆਂ ਧਾੜਾਂ ਆ ਕੇ ਪੰਜਾਬ ਵਿੱਚ ਬੈਠੀਆਂ ਉਹਨਾਂ ਦੀ ਜਿਹੜੀ ਸਿਕਿਉਰਿਟੀ ਆ ਉਹਨਾਂ ਦੇ ਦਫ਼ਤਰ ਉਹਨਾਂ ਦੀਆਂ ਰੈਸ਼ਾ ਉਹ ਸਾਰੇ ਦਾ ਸਾਰਾ ਖਰਚਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਿਰ ਦੇ ਉੱਤੇ ਪੈ ਰਿਹਾ ਇਸ ਕਰਕੇ ਜਦੋਂ ਚਾਰ ਚਫੇਰੇ ਘਿਰ ਰਹੇ ਹੁਣ ਤੇ ਉਸ ਘਰੇ ਦੇ ਵਿੱਚ ਬਖਲਾੜ ਦੇ ਵਿੱਚ ਆ ਕੇ ਬਿਆਨ ਦੇ ਰਿਆ ਸੀ ਕਿ ਉਹਨੇ ਮੁੱਖ ਮੰਤਰੀ ਨੂੰ ਕਿਉਂਕਿ ਬਗੈਰ ਐਸੇ ਦਿੱਤੇ ਗਰਦਾਸਪੁਰ ਦੇ ਵਿੱਚ ਵੀ ਪਰਨਤਾਰਨ ਅੰਮ੍ਰਿਤਸਰ ਦੇ ਵਿੱਚ ਹੋਰ ਥਾਵਾਂ ਦੇ ਉੱਤੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਪਰਵਾਰਾਂ ਦੇ ਧਾੜਾ ਦੀਆਂ ਧਾੜਾ ਹਰ ਰੋ ਜਿਹੜੀਆਂ ਪੁਲਿਸ ਦੀਆਂ ਖੇਤਾਂ ਦੇ ਵਿੱਚ ਘੁੰਮਦੀਆਂ মিডিਆ ਨੂੰ ਲੋਕਾਂ ਨੂੰ ਨਜ਼ਰ ਆ ਰਹੀਆਂ ਤੇ ਜਦੋਂ ਬਿਲਕੁਲ ਮਧਾਨ ਘਟਾਂਚਾ ਤੇਰਾ ਫੇਲਿਆ ਐ ਇਸ ਵੇਲੇ ਪੁਲਿਸ ਦਾ ਜਬਰਿਆ ਤੇ ਪੁਲਿਸ ਰਾਜ ਜਿਹੜਾ ਉਹ ਕੰਮ ਕਰ ਰਿਹਾ ਤੇ ਜਬਰ ਦੇ ਨਾਲ ਜਿਹੜਾ ਤੁਸੀਂ ਕਿਸਾਨਾਂ ਦੀ ਜਿਹੜੀ ਆਵਾਜ਼ ਮੌਜੂਦਾ ਦੀ ਆਮ ਲੋਕਾਂ ਦੀ ਜਿਹੜੀ ਮੁਲਾਜ਼ਮਾਂ ਦੀ ਉਹ ਦੁਬਾਰਿਆਂ ਇਹ ਬਹੁਤਾ ਚਿਰ ਨਹੀਂ ਚੱਲੂਗਾ ਇਸ ਲੜਾਈ ਨੂੰ ਭਗਵਾਨ ਸਤਿਮਾਨ ਅੱਗੇ ਖੜਾਂਗੇ ਆ ਹੁਣ ਵੇਖੋ ਹੋਰ 2-4 ਮਹੀਨੇ ਆ ਆ ਤੇਰੇ ਬਿਆਨ ਵੇਖੀ ਕਿੱਦਾਂ ਪਿੱਛੇ ਨੂੰ ਜਾਂਦੇ ਆ ਜਿਹੜੇ ਵਟਿਆਂ ਦੀ ਤੂੰ ਗੱਲ ਕਰਦੇ ਨੇ ਵੀ ਡਲੇ ਤੇ ਡਲੇ ਹੀ ਹੁੰਦੇ ਆ ਤੇ ਡਲਿਆਂ ਦੀ ਪਛਾਣ ਉਹਨਾਂ ਲੋਕਾਂ ਨੇ 6 ਮਹੀਨਿਆਂ ਦੇ ਬਾਅਦ ਕਰ ਲੈਣੀਆਂ ਇਸ ਕਰਕੇ ਤੈਨੂੰ ਕਹਿਣਾ ਚਾਹੁੰਦਾ ਆਪਣੇ ਸਹੀ ਟ੍ਰੈਕ ਤੇ ਆ ਇਹ ਵੀ ਹੁੰਦੀਆਂ ਬਿਆਨਬਾਜ਼ੀਆਂ ਜਿਹੜੀਆਂ ਕਰਨ ਦਾ ਕੋਈ ਅਸਰ ਨਹੀਂ ਪੰਜਾਬ ਦੀ ਲੀਡਰਸ਼ਿਪ ਆਸਾਨ ਲੀਡਰਸ਼ਿਪ ਹਰ ਹੱਥ ਦੇ ਵਿੱਚ ਲੜੂਗੀ ਗਰੀਬ ਕਿਸਾਨਾਂ ਦੇ ਮੁੱਦਿਆਂ ਦੇ ਮੱਛੀਆਂ ਨੂੰ ਲੈ ਕੇ ਉਹ ਲੜੂਗੀ ਇਸ ਮੈਦਾਨ ਦੇ ਵਿੱਚ ਡੜ ਕੇ ਖਲੋਤੇ ਆ 1 ਇੰਚੇ ਪਿੱਛੇ ਨਹੀਂ ਹੋਗੀ ਧੰਨਵਾਦ ਵੈਗੁਰ ਜੀ ਕਾਕਾ ਸਾਹਿਬ ਵੈਗੁਰ ਜੀ